ਰਾਗ ਸਾਰਗ ਚੌਪਦੇ ਮਹੱਲਾ ਪਹਿਲਾ, ਘਰ ਪਹਿਲਾ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਪਣੇ ਠਾਕੁਰ ਕੀ ਹਉ ਚੇਰੀ, ਚਰਨ ਗਏ ਜਗਜੀਵਨ ਪ੍ਰਭ ਕੇ, ਹਉਮੈ ਮਾਰ ਨਿਵੇਰੀ। ਰਹਾਉ। ਪੂਰਨ ਪਰਮ ਜੋਤ ਪਰਮੇਸ਼ਰ, ਪ੍ਰੀਤਮ ਪ੍ਰਾਨ ਹਮਾਰੇ। ਮੋਹਨ ਮੋਹ ਲਿਆ ਮਨ ਮੇਰਾ, ਸਮਝਸ ਸ਼ਬਦ ਵਿਚਾਰੇ। ਮਨਮੁਖ ਹੀਨ ਹੋਸੀ ਮਤ ਝੂਠੀ, ਮਨ ਤਨ ਪੀਰ ਸਰੀਰੇ। ਜਬ ਕੀ ਰਾਮ ਰੰਗੀਲੈ ਰਾਤੀ, ਰਾਮ ਜਪਤ ਮਨ ਧੀਰੇ। ਹਉਮੈ ਸੋਡ ਭਈ ਬੈਰਾਗਣ, ਤਬ ਸਾਚੀ ਸੁਰਤ ਸਮਾਨੀ। ਅਕਲ ਨਿਰੰਜਣ ਸਿਉ ਮਨ ਮਾਨਿਆ, ਬਿਸਰੀ ਲਾਜ ਲੁਕਾਨੀ। ਭੂਰ ਭਵਿਖ ਨਾਹੀ ਤੁਮ ਜੈਸੇ, ਮੇਰੇ ਪ੍ਰੀਤਮ ਪ੍ਰਾਨ ਆਧਾਰਾ। ਹਰ ਕੈ ਨਾਮ ਰਤੀ ਸੁਹਾਗਣ, ਨਾਨਕ ਰਾਮ ਪਤਾਰਾ। ਸਾਰਗ ਮਹੱਲਾ ਪਹਿਲਾ। ਹਰ ਬਿਨ ਕਿਉ ਰਹੀਐ ਦੁਖ ਵਿਆਪੈ, ਜਿਹਬਾ ਸਾਦ ਨਾ ਫੀਕੀ ਰਸ ਬਿਨ, ਬਿਨ ਪ੍ਰਭ ਕਾਲ ਸੰਤਾਪੈ। ਰਹਾਉ। ਜਬ ਲਗ ਦਰਸ ਨ ਪਰਸੈ ਪ੍ਰੀਤਮ, ਤਬ ਲਗ ਭੂਖ ਪਿਆਸੀ। ਦਰਸ਼ਨ ਦੇਖਤ ਹੀ ਮਨ ਮਾਨਿਆ, ਜਲ ਰਸ ਕਮਲ ਬਗਾਸੀ। ਊਨ ਬਘਨ ਹਰ ਗਰਜੈ ਬਰਸੈ, ਕੋਇਕਲ ਮੋਰ ਬੈਰਾਗੈ। ਤਰਬਰ ਬਿਰਖ ਬਿਹੰਗ ਭੁਅੰਗਮ, ਘਰ ਪਿਰ ਤਨ ਸੁਹਾਗੈ। ਕੁਚਿਲ ਕੁਰੂਪ ਕੁਨਾਰ ਕੁਲੱਖਣੀ, ਪਿਰ ਕਾ ਸਹਿਜ ਨ ਜਾਣਿਆ। ਹਰ ਰਸ ਰੰਗ ਰਸਨ ਨਹੀਂ ਤ੍ਰਿਪਤੀ, ਦੁਰਮਤ ਦੂਖ ਸਮਾਨਿਆ। ਆਏ ਨਾ ਜਾਵੈ ਨਾ ਦੁਖ ਪਾਵੈ, ਨਾ ਦੁਖ ਦਰਦ ਸਰੀਰੇ। ਨਾਨਕ ਪ੍ਰਭ ਤੇ ਸਹਿਜ ਸੁਹੀਲੀ, ਪ੍ਰਭ ਦੇਖਤ ਹੀ ਮਨ ਧੀਰੇ। ਸਾਰਗ ਮਹੱਲਾ ਪਹਿਲਾ। ਦੂਰ ਨਾਹੀ ਮੇਰੋ ਪ੍ਰਭ ਪਿਆਰਾ, ਸਤਿਗੁਰ ਬਚਨ ਮੇਰੋ ਮਨ ਮਾਨਿਆ, ਹਰ ਪਾਏ ਪ੍ਰਾਨ ਆਧਾਰਾ। ਰਹਾਉ। ਇਨ ਬਿਧ ਹਰ ਮਿਲਿਐ ਬਰ ਕਾਮਨ, ਧਨ ਸੁਹਾਗ ਪਿਆਰੀ। ਜਾਤ ਬਰਨ ਕੁਲ ਸਹਿਸਾ ਚੂਕਾ, ਗੁਰਮਤਿ ਸ਼ਬਦ ਵਿਚਾਰੀ। ਜਿਸ ਮਨ ਮਾਨੈ ਅਭਿਮਾਨ ਨਾ ਤਾ ਕੋ, ਹਿੰਸਾ ਲੋਭ ਵਿਸਾਰੇ। ਸਹਿਜ ਰਵੈ ਬਰ ਕਾਮਣ ਪਿਰ ਕੀ, ਗੁਰਮੁਖ ਰੰਗ ਸਵਾਰੇ। ਜਾ ਰਉ ਐਸੀ ਪ੍ਰੀਤ ਕੁਟੰਬ ਸੰਬੰਧੀ, ਮਾਇਆ ਮੋਹ ਪਸਾਰੀ। ਜਿਸ ਅੰਤਰ ਪ੍ਰੀਤ ਰਾਮ ਰਸ ਨਾਹੀ, ਦੁਬਿਧਾ ਕਰਮ ਬਕਾਰੀ। ਅੰਤਰ ਰਤਨ ਪਦਾਰਥ ਹਿਤ ਕੋ, ਦੁਰੈ ਨਾ ਲਾਲ ਪਿਆਰੀ। ਨਾਨਕ ਗੁਰਮੁਖ ਨਾਮ ਅਮੋਲਕ, ਜੁਗ ਜੁਗ ਅੰਤਰ ਧਾਰੀ। ਸਾਰੰਗ ਮਹੱਲਾ ਚੌਥਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਰ ਕੇ ਸੰਤ ਜਨਾ ਕੀ ਹਮ ਧੂਰ, ਮਿਲ ਸਤ ਸੰਗਤ ਪਰਮ ਪਦ ਪਾਇਆ, ਆਤਮ ਰਾਮ ਰਹਿਆ ਭਰਪੂਰ। ਰਹਾਉ। ਸਤਿਗੁਰ ਸੰਤ ਮਿਲੈ ਸਾਂਤ ਪਾਈਐ, ਕਿਲਬਿਖ ਦੁਖ ਕਾਟੇ ਸਭ ਦੂਰ। ਆਤਮ ਜੋਤ ਭਈ ਪਰਫੂਲਤ, ਪੁਰਖ ਨਿਰੰਜਣ ਦੇਖਿਆ ਹਜੂਰ। ਵੱਡਾ ਭਾਗ ਸਤ ਸੰਗਤ ਪਾਈ, ਹਰ ਹਰ ਨਾਮ ਰਹਿਆ ਭਰਪੂਰ। 68 ਤੀਰਥ ਮੱਜਨ ਕੀਆ, ਸਤ ਸੰਗਤ ਪਗ ਨਾਏ ਧੂਰ। ਦੁਰਮਤ ਬਿਕਾਰ ਮਲੀਨ ਮਤ ਹੋਸੀ, ਹਿਰਦਾ ਕਸੁੱਧ ਲਾਗਾ ਮੋਹ ਕੂਰ। ਬਿਨ ਕਰਮਾ ਕਿਉ ਸੰਗਤ ਪਾਈਐ, ਹਉਮੈ ਵਿਆਪ ਰਹਿਆ ਮਨ ਝੂਰ। ਹੋਹੁ ਦਿਆਲ ਕਿਰਪਾ ਕਰ ਹਰਿ ਜੀ, ਮੰਗਿਓ ਸਤ ਸੰਗਤ ਪਗ ਧੂਰ। ਨਾਨਕ ਸੰਤ ਮਿਲੈ ਹਰਿ ਪਾਈਐ, ਜਨ ਹਰਿ ਭੇਟਿਆ ਰਾਮ ਹਜੂਰ। ਸਾਰੰਗ ਮਹੱਲਾ ਚੌਥਾ। ਗੋਬਿੰਦ ਚਰਨਨ ਕਉ ਬਲਿਹਾਰੀ, ਭਵਜਲ ਜਗਤ ਨ ਜਾਈ ਤਰਣਾ, ਜਪ ਹਰਿ ਹਰਿ ਪਾਰ ਉਤਾਰੀ। ਰਹਾਉ। ਹਿਰਦੈ ਪ੍ਰਤੀਤ ਬਨੀ ਪ੍ਰਭ ਕੇਰੀ, ਸੇਵਾ ਸੁਰਤ ਵਿਚਾਰੀ। ਅਨਦਿਨ ਰਾਮ ਨਾਮ ਜਪ ਹਿਰਦੈ, ਸਰਬ ਕਲਾ ਗੁਣਕਾਰੀ। ਪਰਬ ਅਗਮ ਅਗੋਚਰ ਰਵਿਆ ਸਰਬ ਠਾਈ, ਮਨ ਤਨ ਅਲਖ ਅਪਾਰੀ। ਗੁਰ ਕਿਰਪਾਲ ਭਏ ਤਬ ਪਾਇਆ, ਹਿਰਦੈ ਅਲਖ ਲਖਾਰੀ। ਅੰਤਰ ਹਰਿ ਨਾਮ ਸਰਬ ਧਰਣੀ ਧਰ, ਸਾਕਤ ਕੋ ਦੂਰ ਭਇਆ ਅਹੰਕਾਰੀ। ਤ੍ਰਿਸ਼ਨਾ ਜਲਤ ਨ ਕਬਹੂੰ ਬੂਝੈ, ਜੂਐ ਬਾਜੀ ਹਾਰੀ। ਊਠਤ ਬੈਠਤ ਹਰਿ ਗੁਣ ਗਾਵੈ, ਗੁਰ ਕਿੰਚਿਤ ਕਿਰਪਾ ਧਾਰੀ। ਨਾਨਕ ਜਿਨ ਕੋ ਨਦਰ ਭਈ ਹੈ, ਤਿਨ ਕੀ ਪੈਜ ਸਵਾਰੀ। ਸਾਰਗ ਮਹੱਲਾ ਚੌਥਾ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ, ਜਿਨ ਊਪਰ ਗੁਰਮੁਖ ਮਨ ਮਾਨਿਆ, ਤਿਨ ਕੇ ਕਾਜ ਸਵਾਰੇ। ਰਹਾਉ। ਜੋ ਜਨ ਦੀਨ ਭਏ ਗੁਰ ਆਗੈ, ਤਿਨ ਕੇ ਦੂਖ ਨਿਵਾਰੇ। ਅਨਦਿਨ ਭਗਤ ਕਰੈ ਗੁਰ ਆਗੈ, ਗੁਰ ਕਾ ਸ਼ਬਦ ਸਵਾਰੇ। ਹਿਰਦੈ ਨਾਮ ਅੰਮ੍ਰਿਤ ਰਸ ਰਸਨਾ, ਰਸ ਗਾਵੈ ਰਸ ਵਿਚਾਰੇ। ਗੁਰ ਪ੍ਰਸਾਦ ਅੰਮ੍ਰਿਤ ਰਸ ਚੀਨਿਆ, ਕੋਇ ਪਾਵੈ ਮੋਖ ਦੁਆਰੇ। ਸਤਿਗੁਰ ਪੁਰਖ ਅਚਲ ਅਚਲਾ ਮਤ, ਜਿਸ ਦ੍ਰਿੜਤਾ ਨਾਮ ਆਧਾਰੇ। ਤਿਸ ਆਗੈ ਜੀਉ ਦੇਵਹੁ ਆਪਣਾ, ਹਉ ਸਤਿਗੁਰ ਕੈ ਬਲਿਹਾਰੇ। ਮਨਮੁਖ ਭਰਮ ਦੂਜੈ ਭਾਇ ਲਾਗੇ, ਅੰਤਰ ਅਗਿਆਨ ਗੁਬਾਰੇ। ਸਤਿਗੁਰ ਦਾਤਾ ਨਦਰ ਨਾ ਆਵੈ, ਨਾ ਉਰਵਾਰ ਨਾ ਪਾਰੇ। ਸਰਬੇ ਘਟ ਘਟ ਰਵਿਆ ਸੁਆਮੀ, ਸਰਬ ਕਲਾ ਕਲ ਧਾਰੇ। ਨਾਨਕ ਦਾਸਨ ਦਾਸ ਕਹਿਤ ਹੈ, ਕਰ ਕਿਰਪਾ ਲੇਹੁ ਉਬਾਰੇ। ਸਾਰਗ ਮਹੱਲਾ ਚੌਥਾ। ਗੋਬਿੰਦ ਕੀ ਐਸੀ ਕਾਰ ਕਮਾਏ, ਜੋ ਕਿਛ ਕਰੇ ਸੋ ਸਤ ਕਰ ਮਾਨੋ, ਗੁਰਮੁਖ ਨਾਮ ਰਹੋ ਲਿਵ ਲਾਏ। ਰਹਾਉ।
ਗੋਬਿੰਦ ਪ੍ਰੀਤ ਲੱਗੀ ਅਤਿ ਮੀਠੀ, ਅਵਰ ਬਿਸਰ ਸਭ ਜਾਏ। ਅਨਦਿਨ ਰਹੱਸ ਭਇਆ ਮਨ ਮਾਨਿਆ, ਜੋਤੀ ਜੋਤ ਮਿਲਾਏ। ਜਬ ਗੁਣ ਗਾਏ ਤਬ ਹੀ ਮਨ ਤ੍ਰਿਪਤੈ, ਸਾਂਤ ਬਸੈ ਮਨ ਆਏ। ਗੁਰ ਕਿਰਪਾਲ ਭਏ ਤਬ ਪਾਇਆ, ਹਰ ਚਰਣੀ ਚਿਤ ਲਾਏ। ਮਤ ਪ੍ਰਗਾਸ ਭਈ ਹਰ ਧਿਆਇਆ, ਗਿਆਨ ਤਤ ਲਿਵ ਲਾਏ। ਅੰਤਰ ਜੋਤ ਪ੍ਰਗਟੀ ਮਨ ਮਾਨਿਆ, ਹਰ ਸਹਿਜ ਸਮਾਧ ਲਗਾਏ। ਹਿਰਦੈ ਕਪਟ ਨਿਤ ਕਪਟ ਕਮਾਵੈ, ਮੁਖੋਂ ਹਰ ਹਰ ਸੁਣਾਏ। ਅੰਤਰ ਲੋਭ ਮਹਾ ਗੁਬਾਰਾ, ਤੋ ਕੁੱਟੈ ਦੁਖ ਖਾਏ। ਜਬ ਸੋ ਪ੍ਰਸੰਨ ਭਏ ਪ੍ਰਭ ਮੇਰੇ, ਗੁਰਮੁਖ ਪਰਚਾ ਲਾਏ। ਨਾਨਕ ਨਾਮ ਨਿਰੰਜਣ ਪਾਇਆ, ਨਾਮ ਜਪਤ ਸੁਖ ਪਾਏ। ਸਾਰਗ ਮਹੱਲਾ ਚੌਥਾ। ਮੇਰਾ ਮਨ RAM ਨਾਮ ਮਨ ਮਾਨੀ, ਮੇਰਾ ਹੀਅਰੈ ਸਤਿਗੁਰ ਪ੍ਰੀਤ ਲਗਾਈ। ਮਨ ਹਰ ਹਰ ਕਥਾ ਸੁਖਾਨੀ। ਰਹਾਉ। ਦੀਨ ਦਿਆਲ ਹੋਵੋ ਜਨ ਊਪਰ, ਜਨ ਦੇਵੋ ਕਥ ਕਹਾਣੀ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੀ। ਹਰ ਕੈ ਰੰਗ ਰਤੇ ਬੈਰਾਗੀ, ਜਿਨ ਗੁਰਮਤਿ ਨਾਮ ਪਸਾਨੀ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੂਕੀ ਆਵਣ ਜਾਨੀ। ਨੈਣੀ ਬਿਰਹੋ ਦੇਖਾਂ ਪ੍ਰਭ ਸੁਆਮੀ, ਰਸਨਾ ਨਾਮ ਬਖਾਨੀ। ਸਰਬਣੀ ਕੀਰਤਨ ਸੁਣੋ ਦਿਨ ਰਾਤੀ, ਹਿਰਦੈ ਹਰ ਹਰ ਭਾਨੀ। ਪੰਚ ਜਨਾ ਗੁਰ ਬਸਗਤ ਆਣੇ, ਤਉ ਉਨ ਮਨ ਨਾਮ ਲਗਾਨੀ। ਜਨ ਨਾਨਕ ਹਰ ਕਿਰਪਾ ਧਾਰੀ, ਹਰ ਰਾਮੈ ਨਾਮ ਸਮਾਨੀ। ਸਾਰਗ ਮਹੱਲਾ ਚੌਥਾ। ਜਪ ਮਨ RAM ਨਾਮ ਪੜ ਸਾਰ, RAM ਨਾਮ ਬਿਨ ਥਿਰ ਨਹੀਂ ਕੋਈ, ਹੋਰ ਨਿਹਫਲ ਸਭ ਵਿਸਥਾਰ। ਰਹਾਉ। ਕਿਆ ਲੀਜੈ ਕਿਆ ਤਜੀਐ ਬਉਰੇ, ਜੋ ਦੀਸੈ ਸੋ ਛਾਰ। ਜਿਸ ਵਿਖਿਆ ਕੋ ਤੁਮ ਆਪਣੀ ਕਰ ਜਾਣੋ, ਸਾ ਸਾੜ ਜਾਹੋ ਸਿਰ ਭਾਰ। ਤਿਲ ਤਿਲ ਪਲ ਪਲ ਔਧ ਫੁਨ ਘਾਟੈ, ਬੂਝ ਨ ਸਕੈ ਗਵਾਰ। ਸੋ ਕਿਸ ਕਰੈ ਜੇ ਸਾਥ ਨਾ ਚਾਲੈ, ਇਹੋ ਸਾਖਤ ਕਾ ਆਚਾਰ। ਸੰਤ ਜਨਾ ਕੈ ਸੰਗ ਮਿਲ ਬਉਰੇ, ਤੋ ਪਾਵਹਿ ਮੋਖ ਦੁਆਰ। ਬਿਨ ਸਤ ਸੰਗ ਸੁਖ ਕਿਨੈ ਨਾ ਪਾਇਆ, ਜਾਹਿ ਪੁੱਛੋ ਵੇਦ ਵਿਚਾਰ। ਰਾਣਾ ਰਾਉ ਸਭੈ ਕੋਊ ਚਾਲੈ, ਝੂਠ ਛੋੜ ਜਾਏ ਪਾਸਾਰ। ਨਾਨਕ ਸੰਤ ਸਦਾ ਥਿਰ ਨਿਹਚਲ, ਜਿਨ ਰਾਮ ਨਾਮ ਆਧਾਰ। ਸਾਰਗ ਮਹੱਲਾ ਚੌਥਾ, ਘਰ ਤੀਜਾ ਦੁਪਦਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਾਹੇ ਪੂਤ ਝਗਰਤ ਹੋਂ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਰਹਾਉ। ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸਹਿ ਨ ਆਪ।
ਖਿਨ ਮੈਂ ਛੋਡ ਜਾਏ ਵਿਖਿਆ ਰਸ, ਤਉ ਲਾਗੈ ਪਛਤਾਪ। ਜੋ ਤੁਮਰੇ ਪ੍ਰਭ ਹੋਤੇ ਸੁਆਮੀ, ਹਰ ਤਿਨ ਕੇ ਜਪਹੁ ਜਾਪ। ਉਪਦੇਸ ਕਰਤ ਨਾਨਕ ਜਨ ਤੁਮ ਕੋ, ਜੋ ਸੁਨਹੁ ਤਉ ਜਾਏ ਸੰਤਾਪ। ਸਾਰਗ ਮਹੱਲਾ ਚੌਥਾ, ਘਰ ਪੰਜਵਾਂ ਦੁਪਦੀ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਪ ਮਨ ਜਗਨਾਥ ਜਗਦੀਸਰੋ ਜਗਜੀਵਨੋ, ਮਨ ਮੋਹਨ ਸਿਉ ਪ੍ਰੀਤ ਲਾਗੀ। ਮੈਂ ਹਰ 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 ਟੇਕ ਸਭ ਦਿਨਸ ਸਭ ਰਾਤ। ਰਹਾਉ। ਹਰ ਕੀ ਉਪਮਾ ਅਨਕ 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 ਗੁਣ ਗਾਵਤ, ਸੁਕ ਨਾਰਦ ਬਰਮਾਦਿਕ ਤਬ ਗੁਣ ਸੁਆਮੀ ਗਨਨ ਨਾ ਜਾਤ। ਤੂੰ ਹਰ ਬੇਅੰਤ, ਤੂੰ ਹਰ ਬੇਅੰਤ, ਤੂੰ ਹਰ ਸੁਆਮੀ, ਤੂੰ ਆਪੇ ਹੀ ਜਾਣੈ ਆਪਣੀ ਭਾਂਤ। ਹਰ ਕੈ ਨਿਕਟ ਨਿਕਟ ਹਰ ਨਿਕਟ ਹੀ ਬਸਤੇ, ਤੇ ਹਰ ਕੇ ਜਨ ਸਾਧੂ ਹਰ ਭਗਾਤ। ਤੇ ਹਰ ਕੇ ਜਨ ਹਰ ਸਿਉ ਰਲ ਮਿਲੇ, ਜੈਸੇ ਜਨ ਨਾਨਕ ਸਲਲੈ ਸਲਲ ਮਿਲਾਤ।